ਪੰਜਾਬ ਸਰਕਾਰ ਖੇਡ ਵਿਭਾਗ ਅਤੇ ਜ਼ਿਲ੍ਹਾ ਪ੍ਰਸ਼ਾਸਨ ਫਿਰੋਜ਼ਪੁਰ ਦੇ ਸਹਿਯੋਗ ਦੇ ਨਾਲ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ ਤਿੰਨ ਦੇ ਤਹਿਤ football, kho kho, kabaddi, volleyball, handball, judo, gatka, kick boxing, netball ਅਤੇ ਕੁਸ਼ਤੀ ਸ਼ਹੀਦ ਭਗਤ ਸਿੰਘ ਸਟੇਟ ਯੂਨੀਵਰਸਿਟੀ ਫਿਰੋਜ਼ਪੁਰ ਵਿਖੇ ਗੇਮ ਚੈਸ, ਲਾਨ ਟੈਨਿਸ ਅਤੇ badminton Das and Brown World School ਵਿਖੇ ਗੇਮ ਬਾਸਕਟਬਾਲ ਅਤੇ ਬਾਕਸਿੰਗ ਸ਼ਹੀਦ ਭਗਤ ਸਿੰਘ ਸਟੇਡੀਅਮ ਫਿਰੋਜ਼ਪੁਰ ਵਿਖੇ game table tennis indoor hall ਸ਼ਹੀਦ ਭਗਤ ਸਿੰਘ ਸਟੇਡੀਅਮ ਫਿਰੋਜ਼ਪੁਰ ਵਿਖੇ ਕਰਵਾਈਆਂ ਗਈਆਂ। ਇਸ ਗੇਮਾਂ ਦੇ ਤਹਿਤ ਜਿਹੜਾ ਕੀ ਹੈ ਵੱਡੀ ਗਿਣਤੀ ਦੇ ਵਿੱਚ ਅਲੱਗ-ਅਲੱਗ ਸਕੂਲਾਂ ਦੇ ਬੱਚਿਆਂ ਨੇ ਸ਼ਿਰਕਤ ਕੀਤੀ। ਖੇਡ ਅਫਸਰ ਨੇ ਖਿਡਾਰੀਆਂ ਨੂੰ ਖੇਡਾਂ ਵਿੱਚ ਵੱਧ ਤੋਂ ਵੱਧ ਭਾਗ ਲੈਣ ਲਈ ਕਿਹਾ ਅਤੇ ਸੰਬੋਧਨ ਕਰਦਿਆਂ ਕਿਹਾ ਕਿ ਖੇਡਾਂ ਨਾਲ ਸਾਡੇ ਸਰੀਰਕ ਅਤੇ ਮਾਨਸਿਕ ਦੋਵਾਂ ਪੱਖਾਂ ਦਾ ਹੀ ਵਿਕਾਸ ਹੁੰਦਾ ਹੈ।
ਮੇਰਾ ਨਾਮ ਰਿਸ਼ੀ ਹੈ ਜੀ। ਮੈਂ ਇੱਥੋਂ ਫਿਰੋਜ਼ਪੁਰ ਦਾ ਹੀ ਹਾਂ, ਲੋਕਲ ਜੀ। ਹਾਂਜੀ, ਖੇਡਾਂ ਬਾਸਕਟਬਾਲ ਆ ਜਿਹੜਾ ਖੇਡਾਂ ਵਤਨ ਪੰਜਾਬ ਦੀਆਂ ਨੇ, ਇਹ ਸਰਕਾਰ ਬਹੁਤ ਵਧੀਆ ਉਪਰਾਲਾ ਕਰਦੀ ਪਈ ਹੈ, ਸਾਰੇ ਬੱਚਿਆਂ ਵਾਸਤੇ ਬਹੁਤ ਵਧੀਆ। ਜਿਵੇਂ ਅੱਜ ਦੀ ਜਨਤਾ, ਜਿਵੇਂ ਅੱਜ ਦੇ ਜਿਹੜੀ ਫਿਊਚਰ ਹੈ, ਬੱਚੇ ਆ, ਉਹ ਜਿਵੇਂ ਕਈ ਨਸ਼ਿਆਂ 'ਚ ਚੱਲ ਜਾਂਦੇ ਆ, ਪਰ ਇਹ ਸਰਕਾਰ ਬਹੁਤ ਵਧੀਆ ਕਰਦੀ ਪਈ ਹੈ, ਬੱਚਿਆਂ ਨੂੰ ਖੇਡਾਂ ਵਿੱਚ ਲਾਉਂਦੀ ਪਈ ਹੈ। ਹਰ ਤਰ੍ਹਾਂ ਦੀ ਖੇਡਾਂ ਇੱਥੇ ਹੋ ਰਹੀਆਂ। ਮੈਨੂੰ ਵੀ ਬੜਾ ਵਧੀਆ ਲੱਗਾ ਇੱਥੇ ਖੇਡ ਕੇ।
ਨੌਜਵਾਨ ਨਸ਼ਿਆਂ ਦੇ ਹੜ੍ਹ 'ਚ ਵੜ ਰਹੇ ਨੇ ਜ਼ਿਆਦਾ ਗਏ, ਉਹਨਾਂ ਬਾਰੇ ਕੀ ਕਹਿਣਾ?
ਉਹਨਾਂ ਬਾਰੇ ਮੈਂ ਇਹੀ ਕਹਿਣਾ ਚਾਹਾਂਗਾ ਕਿ ਉਹਨਾਂ ਨੂੰ ਨਸ਼ਿਆਂ ਵਿੱਚ ਨਹੀਂ ਜਾਣਾ ਚਾਹੀਦਾ ਤੇ ਖੇਡਾਂ ਵਿੱਚ ਪੂਰਾ ਆਪਣਾ ਮਤਲਬ ਯੋਗ ਦੇਣਾ ਚਾਹੀਦਾ, ਪੜ੍ਹਾਈ ਵਿੱਚ ਵੀ ਦੇਣਾ ਚਾਹੀਦਾ, ਪਰ ਖੇਡਾਂ ਨਾਲ ਪੂਰਾ ਆਪਣਾ ਸਰੀਰ ਫਿੱਟ ਰੱਖਣਾ ਚਾਹੀਦਾ ਜੀ। ਧੰਨਵਾਦ ਜੀ।
ਸਰ, ਕੀ ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗਗਨਦੀਪ ਸਿੰਘ ਆ ਤੇ ਮੈਂ ਇੱਥੇ ਬਾਸਕਟਬਾਲ ਕੋਚ ਆ ਭਗਤ ਸਿੰਘ ਸਟੇਡੀਅਮ ਦੇ ਵਿੱਚ, ਤੇ ਅਸੀਂ ਇੱਥੇ ਬੱਚਿਆਂ ਦਾ ਸੈਂਟਰ ਚਲਾ ਰਹੇ ਹਾਂ ਪਿਛਲੇ ਪੰਜ ਛੇ ਸਾਲ ਤੋਂ, ਜੇ ਸਾਡੇ ਕੋਲ ਪੰਜਾਹ ਤੋਂ ਸੱਠ ਬੱਚੇ ਡੇਲੀ ਪ੍ਰੈਕਟਿਸ ਕਰ ਰਹੇ ਨੇ। ਤੇ ਮੇਰਾ ਬੱਚਿਆਂ ਨੂੰ ਇਹੀ ਸੁਨੇਹਾ ਹੈ ਕਿ ਜੋ ਬੱਚੇ ਘਰੇ ਵੇ- ਬੈਠ ਕੇ ਆਪਣਾ ਵੇਸਟ ਟਾਈਮ ਵੇਸਟ ਕਰ ਰਹੇ ਆ, ਉਹ ਗਰਾਊਂਡ 'ਚ ਆਉਣ, ਆਪਣੀ ਫਿਜ਼ੀਕਲ ਫਿਟਨੈਸ ਕਰਨ, ਜਿਹਦੇ ਨਾਲ ਕੀ ਹੋਏਗਾ ਕਿ ਇੱਕ ਤਾਂ ਫਿਰ ਫਿਜ਼ੀਕਲ ਫਿਟਨੈਸ ਰਹਿਣਗੇ, ਕਰਨ ਹੋਣਗੇ ਹੋਣਗੇ, ਨਾਲ ਦੇ ਨਾਲ ਉਹ ਨਸ਼ਿਆਂ ਤੋਂ ਦੂਰ ਹੋਣਗੇ, ਉਹਨਾਂ ਦਾ ਕੰਸਨਟ੍ਰੇਸ਼ਨ ਜ਼ਿਆਦਾ ਵਧੇਗਾ ਸਟੱਡੀ ਵਿੱਚ ਵੀ, ਕਿਉਂਕਿ ਤੁਸੀਂ ਅੱਜ ਦਾ ਟਾਈਮ ਦੇਖੋ, ਜੋ ਟਾਈਮ ਚੱਲ ਰਿਹਾ ਹੈ, ਬੱਚੇ ਫੋਨ ਦੇ ਨਾਲ ਜੁੜੇ ਹੋਏ ਬਹੁਤ ਜ਼ਿਆਦਾ, ਆਈਸਾਈਟ 'ਤੇ ਫ- ਫਰਕ ਪੈ ਰਿਹਾ ਹੈ, ਉਹਨਾਂ ਦੀ ਫਿਜ਼ੀਕ ਦੇ ਉੱਤੇ ਫਰਕ ਪੈ ਰਿਹਾ ਹੈ। ਪਰ ਇਹੀ ਬੱਚੇ ਜੋ ਗਰਾਊਂਡ 'ਚ ਆਉਣਗੇ, ਉਹ ਹਰ ਚੀਜ਼ ਤੋਂ ਬਚਣਗੇ। ਪਹਿਲੀ ਗੱਲ ਨਸ਼ੇ ਤੋਂ ਬਚਣਗੇ, ਦੂਜਾ ਮੋਬਾਈਲ ਤੋਂ ਬਚਣਗੇ, ਤੀਜਾ ਗਲਤ ਸੰਗਤ ਤੋਂ ਬਚਣਗੇ। ਤੇ ਮੈਂ ਇਹੀ ਕਹਿਣਾ ਚਾਹਾਂਗਾ ਬੱਚਿਆਂ ਨੂੰ ਵੱਧ ਤੋਂ ਵੱਧ ਖੇਡਾਂ 'ਚ ਹਿੱਸਾ ਲਓ ਤੇ ਨਸ਼ਿਆਂ ਤੋਂ ਦੂਰ ਰਹੋ। ਤੇ ਮੈਂ ਬੱਚਿਆਂ ਦੇ ਪੇਰੈਂਟਸ ਨੂੰ ਵੀ ਅਪੀਲ ਕਰਾਂਗਾ ਕਿ ਬੱਚਿਆਂ ਨੂੰ ਰੋਜ਼ ਇੱਕ ਘੰਟਾ ਘੱਟੋ ਘੱਟ ਗਰਾਊਂਡ 'ਚ ਭੇਜਣ, ਤਾਂ ਕਿ ਉਹਨਾਂ ਦੇ ਅੱਗੇ ਜਾ ਕੇ ਜ਼ਿੰਦਗੀ ਹੋਰ ਵਧੀਆ ਹੋ ਸਕੇ। Thank you sir.
ਸਰਕਾਰ ਦਾ ਕਿਸ ਤਰ੍ਹਾਂ ਦਾ ਉਪਰਾਲਾ, ਸਰਕਾਰ ਕਿਸ ਤਰ੍ਹਾਂ ਬੱਚਿਆਂ ਨੂੰ ਵਿੱਚ ਸਹਿਯੋਗ ਦੇ ਰਹੀ ਹੈ ਖੇਡਾਂ?
ਸਰ, ਜੋ ਇਹ ਗੇਮਾਂ ਚੱਲ ਰਹੀਆਂ, ਮੈਂ ਕਹਿੰਦਾ ਇਹ ਬਹੁਤ ਵਧੀਆ ਉਪਰਾਲਾ ਹੈ ਜੀ। ਇਸ ਤੋਂ ਪਹਿਲਾਂ ਕਦੀ ਇੱਦਾਂ ਦਾ ਉਪਰਾਲਾ ਨਹੀਂ ਹੁੰਦਾ। ਪਹਿਲਾਂ ਹੁੰਦਾ ਸੀ ਇੱਕ ਟੂਰਨਾਮੈਂਟ ਕਰਾਉਂਦੇ ਸੀ ਸੀਨੀਅਰ ਲੈਵਲ ਦਾ, ਤੋਂ ਖਤਮ ਹੋ ਜਾਂਦਾ ਸੀ, ਪਰ ਹੁਣ ਇਸ ਵਾਰ ਦੋ ਸਾਲਾਂ ਤੋਂ ਜੋ ਚੱਲ ਰਿਹਾ, ਤਿੰਨ ਸਾਲ ਤੋਂ, ਇਹ ਤੀਜਾ ਸੀਜ਼ਨ ਆ। ਅੰਡਰ ਚੌਦਾਂ, ਸਤਾਰਾਂ, ਇੱਕੀ, ਤੀਹ, ਚਾਲੀ ਤੇ ਕੁਛ ਗੇਮਾਂ 'ਚ ਸੱਠ, ਸੱਤਰ ਵੀ ਹੈਗਾ ਹੈ। ਉਹਨਾਂ ਨੇ ਹਰ ਵਰਗ ਨੂੰ ਜੋੜਿਆ ਹੈ ਗੇਮ ਦੇ ਨਾਲ, ਸਪੋਰਟਸ ਦੇ ਨਾਲ, ਕਿ ਕੋਈ ਬੰਦਾ ਇਹ ਨਾ ਕਹੇ ਕਿ ਮੈਨੂੰ ਮੌਕਾ ਨਹੀਂ ਮਿਲਿਆ। ਹਰ ਬੰਦੇ ਨੂੰ ਮੌਕਾ ਮਿਲ ਰਿਹਾ ਹੈ। ਹੁਣ ਇਹ ਮੌਕਾ ਆਪਾਂ ਸਾਂਭਣਾ ਹੈ ਤੇ ਆਪਾਂ ਪੰਜਾਬ ਨੂੰ ਨਸ਼ਿਆਂ ਤੋਂ ਬਚਾਉਣਾ ਹੈ। ਤੇ ਇਹ ਬਹੁਤ ਵਧੀਆ ਅਪੀਲ ਹੈ ਸਰ, ਵਧੀਆ ਇੱਕ ਤਰੀਕਾ ਹੈ ਬੱਚਿਆਂ ਨੂੰ।
ਪੂਰਾ ਸਹਿਯੋਗ ਦੇ ਰਿਹਾ?
ਹਾਂਜੀ, ਬਹੁਤ ਵਧੀਆ, ਪ੍ਰਸ਼ਾਸਨ ਦਾ ਬਹੁਤ ਵਧੀਆ ਸਹਿਯੋਗ ਹੈ ਜੀ। ਬੱਚਿਆਂ ਨੂੰ ਬਹੁਤ ਵਧੀਆ ਰਿਫਰੈਸ਼ਮੈਂਟ ਮਿਲ ਰਹੀ ਹੈ ਜੀ, ਹਰ ਤਰ੍ਹਾਂ ਦਾ ਇਕਵਿਪਮੈਂਟ ਮਿਲਿਆ ਹੈ ਬੱਚਿਆਂ ਨੂੰ ਜੀ। ਬਹੁਤ ਵਧੀਆ ਸਹਿਯੋਗ ਮਿਲ ਰਿਹਾ ਸਰਕਾਰ ਵੱਲੋਂ ਜੀ। Thank you sir.
ਕੀ ਨਾਮ ਤੁਹਾਡਾ?
ਮੇਰਾ ਨਾਮ ਪਰਮਿੰਦਰ ਕੌਰ ਹੈ, ਮੈਂ ਬਾਸਕਟਬਾਲ ਕੋਚ ਹਾਂ। ਸਰ, ਇਹ ਅਸੀਂ ਖੇਡਾਂ ਜਿਹੜੀਆਂ ਵਤਨ ਪੰਜਾਬ ਦੀਆਂ ਦੋ ਹਜ਼ਾਰ ਚੌਵੀ ਦੀਆਂ ਇੱਕੀ ਤਰੀਕ ਤੋਂ ਲੈ ਕੇ ਛੱਬੀ ਤਰੀਕ ਤੱਕ ਕਰਵਾਈਆਂ ਜਾ ਰਹੀਆਂ ਨੇ, ਜਿਹਦੇ ਵਿੱਚ ਅਸੀਂ ਅੰਡਰ ਚੌਦਾਂ, ਸਤਾਰਾਂ ਔਰ ਇੱਕੀ ਗਰੁੱਪ ਜਿਹੜੇ ਨੇ ਮੁੰਡਿਆਂ ਦੇ ਸ਼ੁਰੂ ਕਰਵਾਏ ਹੋਏ ਸੀ ਕੱਲ੍ਹ ਤੋਂ, ਜਿਨ੍ਹਾਂ ਦਾ ਅਸੀਂ ਹੁਣ ਅੱਜ ਅੰਡਰ ਸਤਾਰਾਂ ਤੇ ਅੰਡਰ ਚੌਦਾਂ ਦਾ ਫਾਈਨਲ ਦਾ ਜਿਹੜਾ ਹੈ ਪ੍ਰਾਈਜ਼ ਡਿਸਟ੍ਰੀਬਿਊਸ਼ਨ ਕੀਤਾ ਹੈ ਤੇ ਕੱਲ੍ਹ ਤੋਂ ਸਾਡਾ ਕੁੜੀਆਂ ਦੀ ਟੀਮਾਂ ਦਾ ਜਿਹੜਾ ਅਸੀਂ ਮੈਚ ਸਟਾਰਟ ਕਰਾਵਾਂਗੇ।
ਬੱਚਿਆਂ ਨੂੰ ਕੋਈ ਮੈਸੇਜ ਦੇਣਾ ਚਾਹੋ?
ਸਰ, ਬੱਚਿਆਂ ਨੂੰ ਇਹੀ ਜੀ, ਜਿਵੇਂ ਅੱਜ ਕੱਲ੍ਹ ਦਾ ਨਸ਼ਾ ਰਹਿਤ, ਮਤਲਬ ਇਸ ਚੀਜ਼ ਤੋਂ ਬੱਚੇ ਜਿਹੜੇ ਨਸ਼ੇ ਤੋਂ ਦੂਰ ਜਾਣਗੇ, ਮੋਬਾਈਲਾਂ ਨੂੰ ਛੱਡਣਗੇ ਔਰ ਆਪਣੀ ਸਿਹਤ ਦੇ ਤੰਦਰੁਸਤੀ ਦਾ ਰਾਜ ਇਹਨਾਂ ਦਾ ਖੇਡਾਂ ਹੀ ਹੈ। ਅਗਰ ਉਹਨੂੰ ਕੰਟੀਨਿਊ ਕਰਨਗੇ। ਪੰਜਾਬ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ ਜੀ, ਜਿਹੜਾ ਉਹਨਾਂ ਨੇ ਇਸ ਚੀਜ਼ ਨੂੰ ਅੱਗੇ ਲਿਆਉਣ ਲਈ ਬਹੁਤ ਵੱਡੇ ਔਰ ਬਹੁਤ ਵਧੀਆ ਉਪਰਾਲੇ ਕੀਤੇ। ਅਸੀਂ ਤਾਂ ਹਾਂਜੀ ਹਾਂਜੀ ਖੇਡਾਂ ਵੱਲ ਧਿਆਨ ਦੇ ਰਿਹਾ।
ਖੇਡਾਂ ਵੱਲ ਧਿਆਨ ਦੇ ਰਹੇ ਨੇ?
ਬੱਚਿਆਂ ਦੀ ਸਿਹਤ ਜਿਹੜੀ ਹੈ, ਉਹ ਇਹਦੇ ਨਾਲ ਬਹੁਤ ਫਿਜ਼ੀਕਲ ਫਿਟਨੈਸ ਵੱਧਦੀ ਹੈ ਔਰ ਬੱਚੇ ਜਿਹੜੇ ਨੇ ਤੰਦਰੁਸਤ ਬਣਦੇ ਆ। ਸੋ ਤੰਦਰੁਸਤ ਬੱਚੇ ਆ ਤਾਂ ਤੰਦਰੁਸਤ ਪੰਜਾਬ ਹੈ ਜੀ ਸਾਡਾ। ਧੰਨਵਾਦ।